ਅਰਮਾਨ ਮਲਿਕ ਨੇ 2 ਨਹੀਂ 4 ਵਿਆਹ ਕਰਵਾਏ ਨੇ। ਇਹ ਵੱਡੇ ਇਲਜ਼ਾਮ ਪਟਿਆਲਾ ਦੇ ਵਕੀਲ ਵੱਲੋਂ ਲਗਾਏ ਗਏ ਨੇ ਔਰ ਦੱਸ ਦਈਏ ਕਿ ਪਟਿਆਲਾ ਦੇ ਵਕੀਲ ਦਵਿੰਦਰ ਰਾਜਪੂਤ ਹੋਰਾਂ ਨੇ ਪਟਿਆਲਾ ਦੀ ਅਦਾਲਤ ਦੇ ਵਿੱਚ ਇੱਕ ਪਟੀਸ਼ਨ ਦਾਖਲ ਕੀਤੀ ਸੀ ਔਰ ਦੱਸ ਦਈਏ ਕਿ ਪਟਿਆਲਾ ਦੀ ਅਦਾਲਤ ਨੇ ਹੁਣ ਸੰਮਨ ਜਾਰੀ ਕੀਤੇ ਨੇ। ਅਰਮਾਨ ਮਲਿਕ ਸਣੇ ਜਿਹੜੀਆਂ ਉਹਨਾਂ ਦੀਆਂ ਪਤਨੀਆਂ ਨੇ, ਉਹਨਾਂ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਤਾਂ 2 ਸਤੰਬਰ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਪਟਿਆਲਾ ਦੇ ਵਕੀਲ ਦਵਿੰਦਰ ਰਾਜਪੂਤ ਨੇ YouTuber ਅਰਮਾਨ ਮਲਿਕ ਦੇ ਉੱਤੇ ਇਹ ਵੱਡੇ ਇਲਜ਼ਾਮ ਲਗਾਏ ਨੇ ਔਰ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਅਰਮਾਨ ਮਲਿਕ ਨੇ 4 ਵਿਆਹ ਕਰਵਾਏ ਨੇ। ਹਾਲਾਂਕਿ ਇਹ ਮਾਮਲਾ ਕੀ ਹੈ, ਇਹ ਵੀ ਤੁਹਾਨੂੰ ਦੱਸ ਦਿੰਦੇ ਆ। ਤਾਂ ਵੱਖ-ਵੱਖ ਮਾਮਲਿਆਂ ਦੇ ਵਿੱਚ ਇਹ ਜਿਹੜੀ ਪਟੀਸ਼ਨ ਹੈ ਉਹ ਦਾਖਲ ਕੀਤੀ ਗਈ ਪਟਿਆਲਾ ਦੀ ਅਦਾਲਤ ਦੇ ਵਿੱਚ ਔਰ ਉਸ ਤੋਂ ਬਾਅਦ ਪਟਿਆਲਾ ਦੀ ਅਦਾਲਤ ਵੱਲੋਂ ਸੰਮਨ ਜਿਹੜੇ ਨੇ ਉਹ ਜਾਰੀ ਕੀਤੇ ਗਏ। ਔਰ ਦੱਸ ਦਈਏ ਕਿ ਇੰਸਟਾਗ੍ਰਾਮ ਇਨਫਲੂਐਂਸਰ ਅਰਮਾਨ ਮਲਿਕ ਸਣੇ ਜਿਹੜੀਆਂ ਉਹਨਾਂ ਦੀਆਂ ਪਤਨੀਆਂ ਨੇ, ਉਹਨਾਂ ਨੂੰ 2 ਸਤੰਬਰ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। 4 ਵਿਆਹਾਂ ਅਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਇਹ ਮਾਮਲਾ ਹੈ। ਵਕੀਲ ਦਵਿੰਦਰ ਰਾਜਪੂਤ ਹੋਰਾਂ ਨੇ ਪਟੀਸ਼ਨ ਜਿਹੜੀ ਹੈ ਉਹ ਪਟਿਆਲਾ ਦੀ ਅਦਾਲਤ ਦੇ ਵਿੱਚ ਦਾਖਲ ਕੀਤੀ ਸੀ। ਤਾਂ ਅਰਮਾਨ ਮਲਿਕ ਤੇ 4 ਵਿਆਹ ਕਰਵਾਉਣ ਦੇ ਵੱਡੇ ਇਲਜ਼ਾਮ ਲੱਗੇ ਨੇ ਔਰ ਵਕੀਲ ਦਾ ਇਹ ਵੀ ਕਹਿਣਾ ਹੈ ਕਿ ਇਹਨਾਂ ਵੱਲੋਂ ਸੋਸ਼ਲ ਮੀਡੀਆ ਦੇ ਵੱਖ-ਵੱਖ ਪਲੇਟਫਾਰਮਸ ਤੇ ਅਸ਼ਲੀਲ ਕੰਟੈਂਟ ਜਿਹੜਾ ਹੈ ਉਹ ਪਰੋਸਿਆ ਜਾ ਰਿਹਾ ਹੈ, ਜਿਸ ਨਾਲ ਸਮਾਜ ਨੂੰ ਚੰਗੀ ਸੇਧ ਨਹੀਂ ਮਿਲ ਰਹੀ। ਇਸ ਨਾਲ Punjab ਦਾ ਜਿਹੜਾ ਸੱਭਿਆਚਾਰ ਹੈ ਉਹ ਵੀ ਖਰਾਬ ਹੋ ਰਿਹਾ ਹੈ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੰਸਟਾਗ੍ਰਾਮ ਇਨਫਲੂਐਂਸਰ ਅਰਮਾਨ ਮਲਿਕ ਦੀਆਂ ਮੁੜ ਤੋਂ ਮੁਸ਼ਕਲਾਂ ਵਧਣ ਜਾ ਰਹੀਆਂ ਨੇ। ਹਾਲ ਹੀ ਦੇ ਵਿੱਚ ਅਸੀਂ ਇਹ ਵੀ ਦੇਖਿਆ ਕਿ ਉਹਨਾਂ ਦੀ ਜਿਹੜੀ ਧਰਮ ਪਤਨੀ ਹੈ ਪਾਇਲ, ਉਸ ਵੱਲੋਂ ਵੀ ਮਾਂ ਕਾਲੀ ਦਾ ਜਿਹੜਾ ਰੂਪ ਹੈ ਉਹ ਧਾਰਨ ਕੀਤਾ ਗਿਆ ਔਰ ਉਸ ਦੇ ਉੱਤੇ ਵੀ ਵਿਵਾਦ ਛਿੜਿਆ, ਵੱਡਾ ਵਿਵਾਦ ਛਿੜਿਆ। ਔਰ ਉਸ ਤੋਂ ਬਾਅਦ ਦੇਖਿਆ ਗਿਆ ਕਿ ਪਟਿਆਲਾ ਵਿਖੇ ਜੋ ਪ੍ਰਾਚੀਨ ਕਾਲੀ ਮਾਤਾ ਦਾ ਮੰਦਿਰ ਹੈ, ਉੱਥੇ ਪਾਇਲ ਹੋਰਾਂ ਨੇ ਮੁਆਫੀ ਵੀ ਮੰਗੀ ਔਰ ਕਈ ਦਿਨ ਤੱਕ ਲਗਾਤਾਰ ਸੇਵਾ ਕਰਦੇ ਹੋਏ ਵੀ ਨਜ਼ਰ ਆਏ। ਉਹਨਾਂ ਦੀਆਂ ਵੀਡੀਓਜ਼ ਵੀ ਜਿਹੜੀਆਂ ਨੇ ਉਹ ਸਾਹਮਣੇ ਆਈਆਂ। ਪਰ ਹੁਣ ਮੁਸ਼ਕਲਾਂ ਜਿਹੜੀਆਂ ਨੇ ਅਰਮਾਨ ਮਲਿਕ ਦੀਆਂ ਵਧਣ ਜਾ ਰਹੀਆਂ ਨੇ ਔਰ ਇਲਜ਼ਾਮ ਲੱਗੇ ਨੇ ਕਿ ਅਰਮਾਨ ਮਲਿਕ ਨੇ 2 ਨਹੀਂ 4 ਵਿਆਹ ਕਰਵਾਏ ਨੇ। ਤਾਂ 4 ਵਿਆਹ ਕਰਵਾਉਣ ਦੇ ਜਿਹੜੇ ਇਲਜ਼ਾਮ ਨੇ ਉਹ ਪਟਿਆਲਾ ਦੇ ਵਕੀਲ ਵੱਲੋਂ ਲਗਾਏ ਗਏ ਨੇ ਔਰ ਪਟਿਆਲਾ ਦੇ ਵਕੀਲ ਦਵਿੰਦਰ ਰਾਜਪੂਤ ਹੋਰਾਂ ਨੇ ਇਹ ਵੀ ਜ਼ਿਕਰ ਕੀਤਾ ਹੈ ਕਿ ਅਰਮਾਨ ਮਲਿਕ ਨੇ ਪਹਿਲਾਂ ਜਿਹੜਾ ਇੱਕ ਕੁੜੀ ਦੇ ਨਾਲ ਵਿਆਹ ਕਰਵਾਇਆ ਔਰ ਉਸ ਕੁੜੀ ਤੋਂ ਅਰਮਾਨ ਮਲਿਕ ਦੀਆਂ 2 ਧੀਆਂ ਸਨ ਔਰ ਉਸ ਤੋਂ ਬਾਅਦ ਪਾਇਲ ਦੇ ਨਾਲ ਵਿਆਹ ਕਰਵਾਇਆ ਔਰ ਪਾਇਲ ਦੇ ਨਾਲ ਵਿਆਹ ਕਰਵਾਉਣ ਤੋਂ ਬਾਅਦ ਕ੍ਰਿਤਿਕਾ ਜੋ ਪਾਇਲ ਦੀ ਸਹੇਲੀ ਸੀ ਉਸ ਦੇ ਨਾਲ ਵਿਆਹ ਕਰਵਾਇਆ ਅਤੇ ਹੁਣ ਇੱਕ ਹੋਰ ਜਿਹੜਾ ਹੈ ਉਹ ਵਿਆਹ ਕਰਵਾਇਆ ਗਿਆ ਹੈ ਅਰਮਾਨ ਮਲਿਕ ਵੱਲੋਂ। ਔਰ ਜਿਹੜਾ ਚੌਥਾ ਵਿਆਹ ਕਰਵਾਇਆ ਗਿਆ ਅਰਮਾਨ ਮਲਿਕ ਵੱਲੋਂ ਜਿਸ ਕੁੜੀ ਦੇ ਨਾਲ, ਉਸ ਕੁੜੀ ਦੀ ਬਾਂਹ ਦੇ ਉੱਤੇ ਸੰਦੀਪ ਲਿਖਿਆ ਹੋਇਆ ਹੈ ਔਰ ਬਕਾਇਦਾ ਜਿਹੜੇ ਸਬੂਤ ਨੇ ਉਹ ਵੀ ਅਦਾਲਤ ਦੇ ਵਿੱਚ ਪੇਸ਼ ਕੀਤੇ ਗਏ ਨੇ ਐਡਵੋਕੇਟ ਵੱਲੋਂ। ਔਰ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਸੋਸ਼ਲ ਮੀਡੀਆ ਤੇ ਜੋ ਵੀਡੀਓਜ਼ ਪਾਈਆਂ ਗਈਆਂ ਨੇ ਇਸ ਪਰਿਵਾਰ ਵੱਲੋਂ, ਯਾਨੀ ਕਿ ਇੰਸਟਾਗ੍ਰਾਮ ਇਨਫਲੂਐਂਸਰ ਅਰਮਾਨ ਮਲਿਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਜੋ ਵੀਡੀਓਜ਼ ਪਾਈਆਂ ਗਈਆਂ ਨੇ, ਉਹਨਾਂ ਵੀਡੀਓਜ਼ ਦੇ ਆਧਾਰ ਤੇ ਇਹ ਜਿਹੜੇ ਸਬੂਤ ਨੇ ਉਹ ਇਕੱਠੇ ਕੀਤੇ ਗਏ ਨੇ ਔਰ ਇਹ ਇਲਜ਼ਾਮ ਜਿਹੜੇ ਨੇ ਉਹ ਲਗਾਏ ਗਏ ਨੇ ਕਿ ਅਰਮਾਨ ਮਲਿਕ ਨੇ 4 ਵਿਆਹ ਕਰਵਾਏ ਨੇ। ਔਰ ਇੱਥੇ ਤੁਹਾਨੂੰ ਇਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਅਰਮਾਨ ਮਲਿਕ ਦਾ ਜਿਹੜਾ ਪਹਿਲਾ ਨਾਮ ਜੋ ਸੀ ਉਹ ਸੰਦੀਪ ਵਰਮਾ ਸੀ ਔਰ ਉਸ ਤੋਂ ਬਾਅਦ ਜਿਹੜਾ ਉਸਨੇ ਆਪਣਾ ਨਾਮ ਜਿਹੜਾ ਉਹ ਬਦਲ ਲਿਆ। ਅਰਮਾਨ ਮਲਿਕ ਜਿਹੜਾ ਉਹ ਸੰਦੀਪ ਨੇ ਆਪਣਾ ਨਾਮ ਜਿਹੜਾ ਉਹ ਰੱਖ ਲਿਆ। ਹੁਣ ਚਰਚਾ ਦੇ ਵਿੱਚ ਹੈ ਅਰਮਾਨ ਮਲਿਕ ਸੋਸ਼ਲ ਮੀਡੀਆ ਤੇ। ਔਰ ਅਸੀਂ ਇਹ ਵੀ ਤੁਹਾਨੂੰ ਦੱਸ ਦਈਏ ਕਿ ਸਾਲ 2011 ਦੇ ਵਿੱਚ ਪਾਇਲ ਦੇ ਨਾਲ ਕੋਰਟ ਮੈਰਿਜ ਕਰਵਾਈ ਔਰ ਉਸ ਤੋਂ ਬਾਅਦ ਪਾਇਲ ਦੇ ਨਾਲ ਜਿਹੜਾ ਹੈ ਉਹ ਸਾਲ 2018 ਦੇ ਵਿੱਚ ਵਿਆਹ ਕਰਵਾ ਲਿਆ। ਤਾਂ ਇਹ ਇਸ ਵਕਤ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਰਮਾਨ ਮਲਿਕ ਜੋ ਇੰਸਟਾਗ੍ਰਾਮ ਤੇ ਕਾਫੀ ਚਰਚਿਤ ਚਿਹਰਾ ਹੈ, ਹਾਲਾਂਕਿ ਬਿਗ ਬੋਸ ਦੇ ਵਿੱਚ ਵੀ ਪਾਇਲ ਜਿਹੜੀ ਹੈ ਉਹ ਨਜ਼ਰ ਆ ਚੁੱਕੀ ਹੋਈ ਹੈ ਔਰ ਇਸ ਦੇ ਨਾਲ ਅਰਮਾਨ ਮਲਿਕ ਦੀਆਂ ਹੁਣ ਮੁਸ਼ਕਲਾਂ ਵਧਣ ਜਾ ਰਹੀਆਂ ਨੇ, ਕਿਉਂਕਿ ਪਟਿਆਲਾ ਦੇ ਵਕੀਲ ਦਵਿੰਦਰ ਰਾਜਪੂਤ ਹੋਰਾਂ ਵੱਲੋਂ ਪਟੀਸ਼ਨ ਦਾਖਲ ਕੀਤੀ ਗਈ ਸੀ, ਸਬੂਤ ਵੀ ਪੇਸ਼ ਕੀਤੇ ਗਏ ਸੀ। ਔਰ ਦੱਸ ਦਈਏ ਕਿ ਹੁਣ 2 ਸਤੰਬਰ ਨੂੰ ਪਤਨੀਆਂ ਸਣੇ ਅਰਮਾਨ ਮਲਿਕ ਨੂੰ ਪੇਸ਼ ਹੋਣ ਦੇ ਹੁਕਮ ਨੇ। ਹੁਣ ਦੇਖਣਾ ਹੋਵੇਗਾ ਕਿ ਇੰਸਟਾਗ੍ਰਾਮ ਇਨਫਲੂਐਂਸਰ ਅਰਮਾਨ ਮਲਿਕ ਆਪਣੇ ਪਤਨੀਆਂ ਸਣੇ, ਯਾਨੀ ਕਿ ਪਰਿਵਾਰ ਸਣੇ ਪੇਸ਼ ਹੁੰਦੇ ਨੇ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਵਕਤ ਦੀ ਇਹ ਜਾਣਕਾਰੀ ਹੈ ਕਿ ਇੰਸਟਾਗ੍ਰਾਮ ਇਨਫਲੂਐਂਸਰ ਅਰਮਾਨ ਮਲਿਕ ਦੀਆਂ ਮੁਸ਼ਕਲਾਂ ਵਧਣ ਜਾ ਰਹੀਆਂ ਨੇ। ਪਟਿਆਲਾ ਅਦਾਲਤ ਨੇ ਇਹ ਸੰਮਨ ਜਾਰੀ ਕੀਤਾ ਹੈ, 2 ਸਤੰਬਰ ਨੂੰ ਪਤਨੀਆਂ ਸਣੇ ਪੇਸ਼ ਹੋਣ ਦੇ ਹੁਕਮ ਨੇ।
ਮਾਨਯੋਗ ਜੱਜ ਸਾਹਿਬ ਨੇ 2 ਸਤੰਬਰ 2025 ਨੂੰ ਇਹਨਾਂ ਨੂੰ ਨੋਟਿਸ ਇਸ਼ੂ ਕੀਤਾ ਹੈ, ਜਿਹੜਾ ਕਿ ਕੱਲ 11/8/2025 ਨੂੰ ਮਾਨਯੋਗ ਜੱਜ ਸਾਹਿਬ ਨੇ ਕੀਤਾ ਸੀ ਤੇ ਅੱਜ ਇਹ ਆਰਡਰ ਮੈਨੂੰ ਮਿਲਿਆ ਹੈ। ਇਸ ਕੇਸ ਦੇ ਵਿੱਚ ਟੋਟਲ 5 ਬੰਦੇ ਮੁਜਰਮ ਨੇ। ਇਸ ਚਾਰ ਵਿਆਹ ਵਾਲੇ ਸ਼ਡਯੰਤਰ 'ਚ ਇਹ ਸਾਰਾ ਸ਼ਡਯੰਤਰ ਹੁਣ ਕੋਰਟ ਦੇ ਸਾਹਮਣੇ ਸਬੂਤਾਂ ਦੇ ਸਮੇਤ ਰੱਖ ਦਿੱਤਾ ਗਿਆ, ਜਿਸ ਵਿੱਚ ਅਸੀਂ ਮਾਨਯੋਗ ਅਦਾਲਤ ਤੋਂ ਪੂਰੀ ਤਰ੍ਹਾਂ ਸੈਟੀਸਫਾਈਡ ਹਾਂ। ਬਹੁਤ ਹੀ ਵੱਡੀ ਜਿੱਤ ਹੋਈ ਹੈ, ਕਿਉਂਕਿ ਇਹਨਾਂ ਨੇ ਪਟਿਆਲਾ, Punjab, ਪੂਰੇ ਭਾਰਤ ਦਾ ਜਿਹੜਾ ਸੱਭਿਆਚਾਰ ਹੈ ਉਸ ਨੂੰ ਖਰਾਬ ਕੀਤਾ, ਸੰਸਕ੍ਰਿਤੀ ਨੂੰ ਖਰਾਬ ਕੀਤਾ ਤੇ ਸਾਡੇ ਛੋਟੇ ਛੋਟੇ ਜਿਹੜੇ ਬੱਚੇ ਹੈ, ਮਾਵਾਂ ਭੈਣਾਂ ਨੇ ਜਿਹੜੀਆਂ ਇਹਦੀਆਂ ਗਲਤ ਵੀਡੀਓ ਔਰ ਚਾਰ ਚਾਰ ਵਿਆਹ, ਤਿੰਨ ਤਿੰਨ ਵਿਆਹ FACEBOOK ਤੇ, ਸਨੈਪਚੈਟ ਤੇ, YouTube ਤੇ, ਉਸ ਅਕਾਊਂਟਾਂ ਦੇ ਵਿੱਚ ਦੇਖ ਰਹੇ ਨੇ ਤੇ ਉਹ ਦੇਖਣ ਤੋਂ ਬਾਅਦ ਉਹਨਾਂ ਦੇ ਦਿਮਾਗ ਤੇ ਗਲਤ ਅਸਰ ਪੈ ਰਿਹਾ। ਇਸ ਨੂੰ ਠੱਲ ਪਾਉਣ ਲਈ ਇਹ ਕੇਸ ਪਾਇਆ ਗਿਆ ਸੀਗਾ, ਜਿਹਦੇ ਨਾਲ ਹੋਰ ਯੂਟਿਊਬਰ ਐਸਾ ਕੁਝ ਨਾ ਕਰਨ ਔਰ ਸਾਡਾ ਜਿਹੜਾ ਸੱਭਿਆਚਾਰ ਹੈ ਉਹ ਸਹੀ ਰਵੇ। ਤੇ ਜਿਹੜਾ ਦੂਜਾ ਕੇਸ ਸੀਗਾ, ਇਹ ਪਾਇਆ ਗਿਆ ਸੀਗਾ ਇਹੀ 4-5 ਬੰਦਿਆਂ ਦੇ ਤੇ ਇਹਨਾਂ ਦੇ ਸਟਾਫ ਦੇ ਖਿਲਾਫ ਵੀ। ਇਸ ਦੇ ਵਿੱਚ ਇਹ ਸੀਗਾ, ਇਹ ਦੂਸਰੇ ਕੇਸ 'ਚ ਵੀ ਮਾਨਯੋਗ ਜੱਜ ਸਾਹਿਬ ਨੇ ਇਹਨਾਂ ਨੂੰ ਕੋਰਟ ਦੇ ਵਿੱਚ ਨੋਟਿਸ ਕੀਤਾ ਹੈ 2 ਸਤੰਬਰ 2025 ਲਈ।
ਇਹ ਸੀਗਾ ਵੀ ਜਿਵੇਂ ਇਹ ਗਲਤ ਵੀਡੀਓ ਇਸ ਤਰ੍ਹਾਂ ਦੇ ਸ਼ਾਰਟ ਡਰੈਸ ਪਾ ਕੇ ਸ਼੍ਰੀ ਕਾਲੀ ਮਾਤਾ ਜੀ ਦਾ ਰੂਪ ਧਾਰਨ ਕੀਤਾ ਇਹਨੇ। ਹੋਰ ਵੀ ਇਸ ਤੋਂ ਇਲਾਵਾ ਕੁਝ ਜਿਮ ਦੇ ਵਿੱਚ ਅਸ਼ਲੀਲ ਵਸਤਰ ਪਾ ਕੇ ਤੇ ਦੋ ਜਨਾਨੀਆਂ ਨੂੰ ਆਪਸ 'ਚ ਦਿਖਾ ਕੇ ਪ੍ਰੂਫ ਕਰਨਾ ਹੈ ਕਿ ਮੈਂ ਦੋ ਵਿਆਹ ਕਰਾਏ ਹੋਏ ਨੇ। ਮਤਲਬ ਐਸਾ ਕੁਝ ਕੰਟੈਂਟ ਮੈਂ ਨਹੀਂ ਦੱਸੂੰਗਾ ਪੂਰਾ, ਕਿਉਂਕਿ ਜਿਹੜਾ ਪਰਸਨਸ ਹੈ ਉਹ ਥੋੜੇ ਅਲਰਟ ਹੋ ਜਾਣਗੇ। ਉਹ ਮਾਨਯੋਗ ਅਦਾਲਤ ਦੇ ਵਿੱਚ ਜਦੋਂ ਇਹ ਆਣਗੇ ਤੇ ਆਪਣਾ ਪੱਖ ਰੱਖਣਗੇ, ਉਸ ਤੋਂ ਬਾਅਦ ਮੈਂ ਡਿਸਕਲੋਜ਼ ਕਰੂੰਗਾ ਵੀਡੀਓ ਨੂੰ। ਬਹੁਤ ਕੁਝ ਹੈ, 122 ਵੀਡੀਓਜ਼ ਹੈ ਇਹਨਾਂ ਦੇ ਔਰ 122 ਦੇ ਕਰੀਬ ਕਰੀਬ ਮੈਂ ਸਬੂਤ ਲਾਏ ਆ ਕੋਰਟ 'ਚ। ਮਾਨਯੋਗ ਜੱਜ ਸਾਹਿਬ ਨੇ 2 ਸਤੰਬਰ 2025 ਨੂੰ ਇਹਨਾਂ ਨੂੰ ਨੋਟਿਸ ਇਸ਼ੂ ਕੀਤਾ ਹੈ, ਜਿਹੜਾ ਕਿ ਕੱਲ 11/8/2025 ਨੂੰ ਮਾਨਯੋਗ ਜੱਜ ਸਾਹਿਬ ਨੇ ਕੀਤਾ ਸੀ। ਤੇ